ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਪਹਿਲਾਂ ਵੀ ਗੁਰਸਿੱਖ ਸੰਗਤਾਂ ਦੇ ਨਾਲ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ, ਇਤਿਹਾਸ ਦੀ ਵਿਚਾਰ ਕੀਤੀ ਜਾਂਦੀ ਹੈ। ਸੋ ਜੋ ਗੁਰਬਾਣੀ ਦਾ ਫਲਸਫਾ ਹੈ, ਸਿੱਖੀ ਸਿਧਾਂਤ ਨੇ, ਅੱਜ ਉਹਨਾਂ ਦੇ ਵਿੱਚ ਨਕਲੀ ਬੰਦਿਆਂ ਦੇ ਵੱਲੋਂ, ਜਿਨ੍ਹਾਂ ਨੇ ਪਹਿਰਾਵਾ ਗੁਰੂ ਸਾਹਿਬ ਦਾ ਪਹਿਨਿਆ ਹੋਇਆ ਹੈ, ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਕਿ ਰਸੂਲਪੁਰ ਸੀ ਨਿਹੰਗ ਸਿੰਘ, ਉਹਨਾਂ ਨੂੰ ਸਿੰਘ ਸਾਹਿਬ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀਆਂ ਨੇ ਬਹਿਰੂਪੀਆ ਸ਼ਬਦ ਆਖੇ ਨੇ। ਅਸੀਂ ਸਿੰਘ ਸਾਹਿਬ ਦਾ ਬਹੁਤ ਬਹੁਤ ਦਿਲੋਂ ਸਤਿਕਾਰ ਕਰਦੇ ਹਾਂ ਕਿ ਸਾਡੀ ਕੌਮ ਨੂੰ ਬਹੁਤ ਹੀ ਵਧੀਆ ਜਥੇਦਾਰ ਮਿਲੇ ਨੇ, ਜਿਨ੍ਹਾਂ ਨੇ ਇਹੋ ਜਿਹੇ ਢੌਂਗ ਰਚਣ ਵਾਲੇ ਬਾਬਿਆਂ ਦੇ ਪਖੰਡ ਦਾ, ਦੰਭ ਦਾ ਨਾਸ਼ ਕਰਨ ਵਾਸਤੇ ਇੰਨੀ ਜੁਰਤ ਕੀਤੀ ਹੈ। ਇਹੋ ਜਿਹੇ ਜਥੇਦਾਰ ਹੋਣੇ ਚਾਹੀਦੇ ਨੇ। ਕਈ ਵੀਰ ਇਹ ਵੀ ਸਵਾਲ ਕਰਦੇ ਨੇ, ਕਮੈਂਟ ਬਾਕਸਾਂ ਦੇ ਵਿੱਚ ਵੇਖਦੇ ਹਾਂ ਸਿੰਘ ਸਾਹਿਬ ਦੇ ਪ੍ਰਤੀ ਕਿ ਬਾਦਲਾਂ ਦੇ ਜਥੇਦਾਰ ਨੇ, ਪਰ ਨਹੀਂ, ਇਹ ਸਮੁੱਚੀ ਕੌਮ ਦੇ ਜਥੇਦਾਰ ਨੇ। ਜੋ ਵੀ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬਾਨ ਦੀ ਸੇਵਾ ਹੈ, ਉਹਨੂੰ ਸਿਜਦਾ ਹੈ, ਉਹਨੂੰ ਨਮਸਕਾਰ ਹੈ, ਕਿਉਂਕਿ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਜੀ ਦੀ ਬੜੀ ਮਹਾਨ ਬਖਸ਼ਿਸ਼ ਹੈ ਉਹਨਾਂ ਤੇ। ਇਸ ਕਰਕੇ ਜੋ ਰਸੂਲਪੁਰ ਨਿਹੰਗ ਸਿੰਘ ਨੂੰ ਇਹ ਵਾਚਨ ਕਹਿ ਕੇ ਸਿੰਘ ਸਾਹਿਬ ਜੀ ਨੇ ਠੁਕਰਾਇਆ ਹੈ, ਬਹੁਤ ਹੀ ਜੁਰਤ ਵਾਲਾ ਫੈਸਲਾ ਹੈ, ਬਹੁਤ ਸ਼ਲਾਘਾਯੋਗ ਕਦਮ ਹੈ। ਅਸੀਂ ਸਿੰਘ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਵੀ ਅਸੀਂ ਸ਼ੁਕਰਾਨਾ ਕਰਦੇ ਹਾਂ। ਮੇਰੇ ਪਾਤਸ਼ਾਹ ਇਸੇ ਤਰ੍ਹਾਂ ਜਗਿਆਸਾ, ਬੁੱਧੀ, ਪ੍ਰਕਾਸ਼ ਬਖਸ਼ਿਸ਼ ਕਰਨ। ਹੋਈਆਂ ਤਮਾਮ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।